ਪਹਿਲਾਂ ਵੀਡੀਓ ਦੇਖੋ ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ ਇਹਨਾਂ ਬਾਰੇ।
ਕਿਹੜੇ ਕਿਹੜੇ ਮਿੱਤਰਾਂ ਨੂੰ ਪਤਾ ਵੀ ਆਹ ਕੀ ਕੰਮ ਕਰ ਰਿਹਾ ਵੀ, ਕਮੈਂਟ ਕਰਕੇ ਦੱਸਿਓ।
ਕੱਲ੍ਹ ਨਾ ਮੇਰੇ ਪਿੰਡ ਵਾਲਾ ਮਲਕੀਤ ਬੀਜ ਕੇ ਨਰਮਾ ਸਟੇਟਸ ਲਾਈ ਬੈਠਾ ਸੀਗਾ, ਕਹਿੰਦਾ ਜੱਟ ਹੋ ਗਏ ਵਿਹਲੇ। ਹਜੇ ਜੱਟ ਵਿਹਲਾ ਹੋ ਕੇ ਘਰੇ ਹੀ ਪਹੁੰਚਿਆ ਸੀਗਾ। ਘਰੇ ਪਹੁੰਚਣ ਸਾਰ ਲੈ ਪਈਆਂ ਕਣੀਆਂ, ਆ ਗਿਆ ਮੀਂਹ। ਹਜੇ ਟਰੈਕਟਰ ਵੀ ਨਹੀਂ ਬੰਦ ਕੀਤਾ ਸੀਗਾ, ਝਾਕੇ ਚਾਰ ਚੁਫੇਰੇ। ਤੇ ਬਾਅਦ ਚੱਕੀਆਂ ਠੰਡੀਆਂ ਜਿਹੀਆਂ ਕਰਾ ਕੇ ਤੇ ਮਿਸਤਰੀ ਕਿਉਂ ਠੀਕ, ਤੇ ਹੁਣ ਆਹ ਲੱਗੇ ਪਏ ਆ। ਹੁਣ ਦੱਸੋ ਭਾਈ ਇਹ ਕੀ ਕਰਦੇ ਆਗੇ? ਕਿਉਂ ਖਾਖਾਂ ਪਾੜ ਹੋ ਗਿਆ ਵਿਹਲਾ? ਇਹ ਵੀ ਬੜਾ ਮੋਢਿਆਂ ਉੱਤੇ ਥੁੱਕਦਾ ਸੀਗਾ, ਕਹਿੰਦਾ ਬਸ ਹੋ ਗਏ ਅਸੀਂ ਤਾਂ ਵਿਹਲੇ। ਆਹ ਦੇਖੋ, ਚਾਰ ਚੁਫੇਰੇ ਕਿਸੇ ਦੀ ਨਹੀਂ ਸੀ ਬੀਜੀ। ਬੀਜ ਕੇ ਨਾ ਦੋ ਕਿੱਲੇ ਜਮਾ ਐਵੇਂ ਉਹਦੇ ਕਹਿਣ ਵਾਂਗੂ ਖਾਖਾਂ ਪਾੜਦੇ ਫਿਰਦੇ ਸੀਗੇ। ਹੁਣ ਪਾੜ ਕਰੰਡ ਚੱਲ।